Diljit Dosanjh ਦੇ ਕੰਸਰਟ ਵਿੱਚ ਮੱਚਿਆ ਹੰਗਾਮਾ, ਉਹਨਾਂ ਦੇ ਲਾਈਵ ਕੰਸਰਟ ਵਿੱਚ ਮੱਚੀ ਭਗਦੜ। ਕੀ ਹੈ ਵਾਇਰਲ ਵੀਡੀਓ ਦਾ ਸੱਚ? ਆਖਰਕਾਰ ਕਿਉਂ ਖਾਲਿਸਤਾਨ ਸਪੋਰਟਰਾਂ ਦੇ ਪ੍ਰਦਰਸ਼ਨ ਦੇ ਬਾਵਜੂਦ ਵੀ ਜਾਰੀ ਰੱਖਿਆ ਗਿਆ Diljit Dosanjh ਦਾ ਕੰਸਰਟ? ਤੇ ਕਿਵੇਂ ਨਜ਼ਰ ਆਏ ਇੱਕ ਨਵੇਂ ਅਵਤਾਰ ਵਿੱਚ Diljit Dosanjh? ਦੇਖਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ Like ਤੇ Share ਕਰ ਦਿਓ, ਨਾਲੇ ਕਮੈਂਟ ਕਰ ਦਿਓ ਤੇ ਇਸ ਚੈਨਲ ਨੂੰ Subscribe ਕਰਨਾ ਨਾ ਭੁੱਲੋ। ਸਤਿ ਸ਼੍ਰੀ ਅਕਾਲ ਦੋਸਤੋ, ViralPunjabiupdates ਵਿੱਚ ਤੁਹਾਡਾ ਸਵਾਗਤ ਹੈ। ਜਿਨੇ Diljit Dosanjh ਦਾ ਸ਼ੋਅ ਕੱਲ ਮੈਲਬਨ ਵਿੱਚ ਮਿਸ ਕਰ ਦਿੱਤਾ, ਤੁਸੀਂ ਬਹੁਤ ਕੁਝ ਮਿਸ ਕਰ ਦਿੱਤਾ। ਹਿਸਟਰੀ ਬਣ ਗਈ, ਵਾਇਰਲ ਹੋ ਗਿਆ ਦਾ Aura Tour. ਦਾ Aura Tour ਨੇ ਆਸਟ੍ਰੇਲੀਆ ਵਿੱਚ ਧੂਮਾਂ ਪਾ ਦਿੱਤੀਆਂ ਹਨ ਅਤੇ ਕੱਲ੍ਹ ਦਾ 1 ਨਵੰਬਰ ਨੂੰ ਐਮੀ ਪਾਰਕ ਵਿੱਚ ਮੈਲਬਨ ਕੰਸਰਟ ਸਿਰੇ ਦਾ ਸੀ। ਇੱਕ ਵਿਸ਼ਾਲ ਸਟੇਡੀਅਮ, ਇੱਕ ਪਾਗਲ ਭੀੜ ਅਤੇ ਗੋਟ ਆਪ। ਚਲੋ ਇੱਕ ਸਕਿੰਟ ਵੀ ਬਰਬਾਦ ਕੀਤੇ ਬਿਨਾਂ Diljit Dosanjh ਦੇ ਇਸ ਐਪਿਕ ਸ਼ੋਅ ਦੇ ਟੌਪ 3 ਵਾਇਰਲ ਮੂਮੈਂਟਸ ਵੱਲ ਚੱਲਦੇ ਹਾਂ। ਜੀ ਹਾਂ ਦੋਸਤੋ, ਜਦੋਂ ਕਿ ਸਾਡੇ ਮੁੰਡੇ T20 series ਲਈ ਆਸਟ੍ਰੇਲੀਆ ਵਿੱਚ ਸਨ, Diljit ਦਾ ਕ੍ਰਿਕਟਰ Arshdeep Singh ਅਤੇ Jitesh Sharma ਨਾਲ ਬਹੁਤ ਹੀ ਖਾਸ ਮੇਲ ਹੋਇਆ। ਤੁਹਾਨੂੰ ਉਹਨਾਂ ਦੀ ਵਾਇਰਲ ਗੋਡ ਬਲੈਸ ਰੀਲ ਯਾਦ ਹੀ ਹੈ ਨਾ? ਖੈਰ, ਉਹਨਾਂ ਨੇ ਉਸ ਆਈਕੋਨਿਕ ਪਲ ਨੂੰ ਆਸਟ੍ਰੇਲੀਆ ਵਿੱਚ ਲਾਈਵ ਰੀਕ੍ਰੀਏਟ ਕੀਤਾ। ਕ੍ਰਿਕਟ ਤੇ ਸੰਗੀਤ ਦੇ ਇਹਨਾਂ ਪੰਜਾਬੀ ਸੁਪਰਸਟਾਰਾਂ ਨੂੰ ਇਕੱਠਾ ਦੇਖ ਕੇ ਫੈਨਸ ਪਾਗਲ ਹੋ ਗਏ। ਜਿਤੇਸ਼ ਨੇ viral line "God bless you all" ਨੂੰ ਦੁਹਰਾਇਆ। ਇਹ ਵੀਡੀਓ ਹਰ ਥਾਂ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਸਟ੍ਰੇਲੀਆ ਟੂਰ ਨਾਲ ਹਾਲ ਹੀ ਵਿੱਚ ਕੁਝ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ ਹੈ, ਪਰ Diljit ਨੇ ਇਸ ਵਿਸ਼ਾਲ ਸਟੇਜ ਦੀ ਵਰਤੋਂ ਡਰਾਮੇ ਲਈ ਨਹੀਂ, ਸਗੋਂ ਸ਼ੁੱਧ ਪਿਆਰ ਦਾ ਸੁਨੇਹਾ ਫੈਲਾਉਣ ਲਈ ਕੀਤੀ। ਉਸਨੇ ਕਿਹਾ, "ਮੈਂ ਹਮੇਸ਼ਾ ਪਿਆਰ ਦੀ ਗੱਲ ਕਰਦਾ ਹਾਂ। ਮੇਰੇ ਲਈ ਇਹ ਧਰਤੀ ਇੱਕ ਹੈ। ਮੇਰਾ ਗੁਰੂ ਕਹਿੰਦਾ ਹੈ, ਇੱਕ ਓੰਕਾਰ। ਮੈਂ ਇਸ ਧਰਤੀ ਤੋਂ ਜਨਮ ਲਿਆ, ਮੈਨੂੰ ਇਸ ਧਰਤੀ ਤੋਂ ਜ਼ਿੰਦਗੀ ਮਿਲੀ ਅਤੇ ਇੱਕ ਦਿਨ ਮੈਂ ਇਸ ਮਿੱਟੀ ਵਿੱਚ ਵਾਪਸ ਚਲਾ ਜਾਣਾ ਹੈ। ਮੇਰੇ ਵੱਲੋਂ ਸਾਰਿਆਂ ਲਈ ਸਿਰਫ ਪਿਆਰ ਹੈ।" ਨਿਮਰਤਾ ਅਤੇ ਸਤਿਕਾਰ ਨਾਲ ਭਰਿਆ ਇਹ ਬਿਆਨ ਸੁਣ ਕੇ ਭੀੜ ਜ਼ੋਰਦਾਰ ਤਾੜੀਆਂ ਨਾਲ ਉਸ ਦਾ ਸਾਥ ਦਿੱਤਾ। ਇਸ ਨੇ ਸਾਰਿਆਂ ਨੂੰ ਯਾਦ ਕਰਵਾਇਆ ਕਿ Diljit ਲਈ ਇਹ ਸਿਰਫ ਸੰਗੀਤ, ਪਿਆਰ ਅਤੇ ਸੱਭਿਆਚਾਰ ਬਾਰੇ ਹੈ। ਪੰਜਾਬੀ ਆ ਗਏ ਓਏ। ਅਤੇ ਅੰਤ ਵਿੱਚ ਉਹ ਸ਼ੋਅ ਦੀ ਸ਼ਾਨ ਬਾਰੇ ਗੱਲ ਕਰੀਏ, Diljit Dosanjh ਨੇ ਇੱਕ ਵਾਰ ਫੇਰ ਇਤਿਹਾਸ ਰਚ ਦਿੱਤਾ। ਆਸਟ੍ਰੇਲੀਆ ਵਿੱਚ ਸਟੇਡੀਅਮ ਦੀ ਹੈਡਲਾਈਨ ਕਰਨ ਵਾਲਾ ਪਹਿਲਾ ਭਾਰਤੀ ਕਲਾਕਾਰ ਬਣ ਗਿਆ ਹੈ। Aura ਪ੍ਰੋਡਕਸ਼ਨ ਅਗਲੇ ਪੱਧਰ ਦੀ ਸੀ। ਇੱਕ ਵਿਸ਼ਾਲ LED screen, ਪ੍ਰਭਾਵਸ਼ਾਲੀ ਭੰਗੜਾ ਡਾਂਸਰਾਂ ਦੀ ਇੱਕ ਫੌਜ ਅਤੇ ਉਹ ਆਵਾਜ਼। ਗੋਟ ਦੇ ਡੂੰਘੇ ਬੀਟਸ ਤੋਂ ਲੈ ਕੇ ਲਵਰ ਦੇ ਰੋਮਾਂਸ ਤੱਕ ਭੀੜ ਨੇ ਇੱਕ ਇੱਕ ਸ਼ਬਦ ਗਾਇਆ। ਊਰਜਾ ਬਿਜਲੀ ਵਰਗੀ ਸੀ। ਐਮੀ ਪਾਰਕ ਦਾ ਹਰ ਕੋਨਾ ਪ੍ਰਸ਼ੰਸਕਾਂ ਦੀਆਂ ਫੋਨ ਫਲੈਸ਼ਲਾਈਟਾਂ ਨਾਲ ਜਗਮਗਾ ਰਿਹਾ ਸੀ। ਇਹ ਸਿਰਫ ਇੱਕ ਕੰਸਰਟ ਨਹੀਂ ਸੀ, ਇਹ ਇੱਕ ਸੱਭਿਆਚਾਰ ਤਿਉਹਾਰ ਸੀ, ਇੱਕ ਜਸ਼ਨ ਸੀ ਅਤੇ ਇੱਕ ਸਪਸ਼ਟ ਯਾਦ ਦਿਵਾਉਂਦਾ ਸੀ ਕਿ ਪੰਜਾਬੀ ਗਲੋਬਲ ਹਨ। ਕੰਸਰਟ ਵਿੱਚ ਤੁਹਾਡੇ ਸਭ ਤੋਂ ਪਸੰਦੀਦਾ ਪਲ ਕਿਹੜੇ ਸੀ? ਸਾਨੂੰ ਟਿੱਪਣੀਆਂ ਵਿੱਚ ਦੱਸੋ ਤੇ ਜਾਂਦੇ ਜਾਂਦੇ ਭੁੱਲਣਾ ਨਹੀਂ, ਇਸ ਵੀਡੀਓ ਨੂੰ Like ਕਰੋ, Share ਕਰੋ ਅਤੇ ViralPunjabiupdates ਲਈ Subscribe button ਨੂੰ ਦਬਾਓ। ਧੰਨਵਾਦ।